ਹੈਲੋ ਦੋਸਤੋ, ਕੁਕਿੰਗ ਰਸੋਈ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਜੀ। ਅੱਜ ਅਸੀਂ ਬਣਾਵਾਂਗੇ ਹਲਵਾਈ ਸਟਾਈਲ ਗੋਭੀ ਦੀ ਸਬਜ਼ੀ। ਇਹਨੂੰ ਬਣਾਉਣਾ ਬਹੁਤ ਹੀ ਸੌਖਾ ਤੇ ਸਿੰਪਲ ਹੈ। ਜਿਨ੍ਹਾਂ ਨੂੰ ਨਹੀਂ ਆਉਂਦਾ, ਉਹ ਵੀ ਇਸ ਵੀਡੀਓ ਨੂੰ ਦੇਖ ਕੇ ਆਸਾਨੀ ਨਾਲ ਬਣਾ ਸਕਦੇ ਨੇ। ਅਸੀਂ ਗੋਭੀ ਲਈ ਹੈ ਤਾਜ਼ੀ ਫਰੈਸ਼ ਅੱਧਾ ਕਿਲੋ, ਦੋ ਲਏ ਆਲੂ, ਇਹਨਾਂ ਨੂੰ ਮੈਂ ਕੱਟ ਲਿਆ ਤੇ ਗੋਭੀ ਨੂੰ ਵੀ ਕੱਟ ਲਿਆ। ਦੋ ਕੱਟੇ ਅਸੀਂ ਪਿਆਜ਼, ਪਿਆਜ਼ ਨੂੰ ਤੁਸੀਂ ਲੰਮਾ ਲੰਮਾ ਹੀ ਕੱਟਣਾ ਆ। ਦੋ ਲੈਣੇ ਲਾਲ ਟਮਾਟਰ, ਤਿੰਨ ਚਾਰ ਲਈਆਂ ਹਰੀਆਂ ਮਿਰਚਾਂ, ਇੱਕ ਲਸਣ ਦੀ ਗੰਢੀ ਤੇ ਇੱਕ ਅਦਰਕ ਦੀ ਗੰਢੀ। ਇਹਨਾਂ ਨੂੰ ਸਾਰਿਆਂ ਨੂੰ ਕੱਟ ਕੇ ਅਸੀਂ ਮਿਕਸੀ 'ਚ ਇਹਦਾ ਪੇਸਟ ਬਣਾ ਲਾਂਗੇ। ਗੋਭੀ ਨੂੰ ਅਸੀਂ ਤਿੰਨ ਚਾਰ ਪਾਣੀ 'ਚ ਚੰਗੀ ਤਰ੍ਹਾਂ ਧੋਵਾਂਗੇ, ਫਿਰ ਹੀ ਇਸ ਦੀ ਸਬਜ਼ੀ ਬਣਾਵਾਂਗੇ। ਸਭ ਤੋਂ ਪਹਿਲਾਂ ਅਸੀਂ ਗੈਸ ਨੂੰ ਕਰਾਂਗੇ ਔਨ ਤੇ ਗੈਸ ਦੇ ਉੱਪਰ ਰੱਖਤੀ ਅਸੀਂ ਕੜਾਹੀ। ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਤੇਲ ਸਾਡਾ ਗਰਮ ਹੋ ਗਿਆ। ਹੁਣ ਇਹਦੇ 'ਚ ਪਾਵਾਂਗੇ ਅਸੀਂ ਪਹਿਲੇ ਗੋਭੀ ਨੂੰ। ਜਦੋਂ ਗੋਭੀ ਸੱਤਰ ਪਰਸੈਂਟ ਫਰਾਈ ਹੋ ਜਾਏਗੀ, ਫਿਰ ਇਸ ਨੂੰ ਅਸੀਂ ਤੇਲ 'ਚੋਂ ਕੱਢ ਲਵਾਂਗੇ। ਤੇਲ ਵਿੱਚ ਗੋਭੀ ਨੂੰ ਉਦੋਂ ਤੱਕ ਫਰਾਈ ਕਰਨਾ ਜਦੋਂ ਤੱਕ ਇਹਦਾ ਕਲਰ ਚੇਂਜ ਨਹੀਂ ਹੋ ਜਾਂਦਾ। ਇਹਨੂੰ ਅਸੀਂ ਤੇਲ 'ਚ ਫਰਾਈ ਕਰ ਲਿਆ, ਇਹਦੇ 'ਚ ਹਲਕੀ ਹਲਕੀ ਖੁਸ਼ਬੂ ਆਉਣ ਲੱਗ ਪਈ ਆ। ਹੁਣ ਅਸੀਂ ਇਸ ਨੂੰ ਇੱਕ ਥਾਲੀ 'ਚ ਕੱਢ ਲਵਾਂਗੇ। ਹੁਣ ਇਹਦੇ 'ਚ ਪਾ ਦਾਂਗੇ ਅਸੀਂ ਆਲੂ। ਆਲੂ ਨੂੰ ਵੀ ਅਸੀਂ ਤੇਲ ਦੇ ਵਿੱਚ ਫਰਾਈ ਕਰ ਲਾਂਗੇ। ਆਲੂ ਵੀ ਸਾਡੇ ਫਰਾਈ ਹੋ ਗਿਆ। ਹੁਣ ਇਹਨੂੰ ਵੀ ਅਸੀਂ ਇੱਕ ਥਾਲੀ 'ਚ ਕੱਢ ਲੈਂਦੇ ਹਾਂ। ਤੇਲ ਦੇ ਵਿੱਚ ਪਾਵਾਂਗੇ ਅਸੀਂ ਪਿਆਜ਼। ਪਿਆਜ਼ ਨੂੰ ਵੀ ਅਸੀਂ ਗੋਭੀ ਤੇ ਆਲੂ ਵਾਂਗਾ ਫਰਾਈ ਕਰਾਂਗੇ। ਅਸੀਂ ਲਈ ਇੱਕ ਕੌਲੀ, ਇਹਦੇ 'ਚ ਸਾਰੇ ਮਸਾਲੇ ਅਸੀਂ ਐਡ ਕਰਾਂਗੇ। ਇੱਕ ਚਮਚ ਦੇਗੀ ਮਿਰਚ, ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਹਲਦੀ, ਨਮਕ ਸਵਾਦ ਅਨੁਸਾਰ। ਇਹਨਾਂ ਮਸਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਅਸੀਂ ਮਸਾਲਿਆਂ ਦੇ ਵਿੱਚ ਦੋ ਤਿੰਨ ਚਮਚੇ ਹੀ ਪਾਣੀ ਪਾਉਣਾ ਹੈ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ।
ਇਹ ਦੇਖੋ, ਪਾਣੀ ਦੇ ਵਿੱਚ ਸਾਡੇ ਸਾਰੇ ਮਸਾਲੇ ਘੁਲ ਜਾਣਗੇ। ਜਦੋਂ ਇਹ ਮਸਾਲੇ ਚੰਗੀ ਤਰ੍ਹਾਂ ਪਾਣੀ ਵਿੱਚ ਘੁਲ ਜਾਣਗੇ, ਤਾਂ ਫਿਰ ਅਸੀਂ ਇਸ ਮਸਾਲੇ ਨੂੰ ਅਸੀਂ ਤੜਕੇ 'ਚ ਪਾਵਾਂਗੇ। ਪਿਆਜ਼ ਸਾਡਾ ਭੁੱਜ ਗਿਆ, ਹੁਣ ਇਹਨੂੰ ਵੀ ਅਸੀਂ ਥਾਲੀ ਦੇ ਵਿੱਚ ਕੱਢ ਲਵਾਂਗੇ। ਇਹ ਦੇਖੋ, ਸਾਰੀ ਸਬਜ਼ੀ ਨੂੰ ਅਸੀਂ ਕੱਢ ਲਿਆ। ਹੁਣ ਅਸੀਂ ਸਬਜ਼ੀ ਨੂੰ ਤੜਕਾ ਲਾਉਂਦੇ ਹਾਂ। ਉਸੇ ਤੇਲ ਵਿੱਚ ਪਾ ਦਾਂਗੇ ਇੱਕ ਚਮਚ ਜੀਰਾ, ਦੋ ਲਾਲ ਮਿਰਚਾਂ ਸਾਬਤ। ਇਹਦੇ ਵਿੱਚ ਪਾ ਦਾਂਗੇ ਪੀਸਿਆ ਹੋਇਆ ਟਮਾਟਰ, ਹਰੀ ਮਿਰਚ, ਅਦਰਕ, ਲਸਣ। ਇਹਦੇ ਵਿੱਚ ਪਾ ਦਾਂਗੇ ਪਾਣੀ 'ਚ ਘੋਲੇ ਹੋਏ ਸਾਰੇ ਮਸਾਲੇ। ਮਸਾਲਿਆਂ ਨੂੰ ਵੀ ਅਸੀਂ ਤੜਕੇ 'ਚ ਚੰਗੀ ਤਰ੍ਹਾਂ ਭੁੰਨਾਂਗੇ ਪਹਿਲੇ। ਤੜਕਾ ਸਾਡਾ ਭੁੱਜ ਗਿਆ, ਮਸਾਲਿਆਂ ਦੀ ਬਹੁਤ ਵਧੀਆ ਖੁਸ਼ਬੂ ਆਉਂਦੀ ਪਈ ਹੈ। ਹੁਣ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਹੁਣ ਪਾ ਦਾਂਗੇ ਇਹਦੇ ਵਿੱਚ ਸਬਜ਼ੀ। ਕਿਉਂਕਿ ਅਸੀਂ ਸਬਜ਼ੀ ਨੂੰ ਪਹਿਲਾਂ ਹੀ ਫਰਾਈ ਕਰ ਲਏਗਾ ਤੇ ਅੱਧ ਨਾਲੋਂ ਜ਼ਿਆਦਾ ਸਬਜ਼ੀ ਸਾਡੀ ਪਹਿਲਾਂ ਹੀ ਪੱਕ ਚੁੱਕੀ ਦੀ ਹੈ। ਹੁਣ ਅਸੀਂ ਢੱਕ ਕੇ ਪੰਜ ਮਿੰਟ ਲਈ ਸਿਮ ਗੈਸ ਤੇ ਸਬਜ਼ੀ ਨੂੰ ਪਕਾਵਾਂਗੇ। ਲੋ ਜੀ, ਪੰਜ ਮਿੰਟ ਹੋ ਗਏ ਨੇ। ਹੁਣ ਅਸੀਂ ਸਬਜ਼ੀ ਨੂੰ ਚੈੱਕ ਕਰਨੇ ਆ ਤਾਂ ਦੇਖੋ, ਸਬਜ਼ੀ ਸਾਡੀ ਬਣ ਗਈ ਹੈ। ਉੱਪਰੋਂ ਦੀ ਪਾਵਾਂਗੇ ਕਸਤੂਰੀ ਮੇਥੀ, ਨਾਲ ਹੀ ਪਾ ਦਾਂਗੇ ਹਰਾ ਧਨੀਆ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਦਾਂਗੇ ਤੇ ਦੇਖੋ, ਸਬਜ਼ੀ ਦਾ ਕਿੰਨਾ ਵਧੀਆ ਕਲਰ ਆਇਆ ਆ। ਤੁਸੀਂ ਵੀ ਇਸ ਤਰੀਕੇ ਨਾਲ ਸਬਜ਼ੀ ਨੂੰ ਜ਼ਰੂਰ ਬਣਾ ਕੇ ਖਾਇਓ, ਤੁਹਾਨੂੰ ਸਬਜ਼ੀ ਬਹੁਤ ਹੀ ਸਵਾਦ ਲੱਗੇਗੀ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜਿਹੜਾ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਿਹਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ। ਧੰਨਵਾਦ ਤੁਹਾਡਾ ਮੇਰੀ ਵੀਡੀਓ ਵੇਖਣ ਲਈ।